ਮੋੜ ਲਓ। ਲੋ ਭਰਾ, ਚੰਗਾ ਕੱਦ ਬੈਠਾ, ਪੂਰੀ ਠੰਡੀ ਸੀਲ ਆ।
ਪੂਰੇ ਕੱਦ ਕੁੱਦ ਦੀ ਆ ਵੱਛੀ, ਠੰਡੀ ਸੀਲ ਆ, ਚੰਗੀ ਕੁਆਲਿਟੀ ਆ।
ਠੀਕ ਹੈ ਜੀ। ਲਓ ਜੀ।
ਜਿਹੜਾ ਲਿਆਊਗਾ ਮੌਜ ਕਰੂਗਾ, ਐ ਨਹੀਂ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਨਗ ਵਿਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਜੀ, ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਭਰਪੂਰ ਸਿੰਘ ਹੈ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹਾਂਜੀ। ਪਹਿਲੀ ਵੈੜ ਦੀ ਜਾਣਕਾਰੀ ਵੀ।
ਪਹਿਲੀ ਵੈੜ ਹੈਗੀ ਹੈਗੀ ਦੂਜਾ ਸੂਆ ਸੂੰਦੀ ਹੈ ਬਾਈ।
ਹਾਂਜੀ।
5-4 ਦਿਨ ਬਾਕੀ ਹੈ ਇਹਦੇ।
ਹਾਂਜੀ।
ਜਰਸੀ ਵੈੜ ਹੈ, ਚੰਗੀ ਕੁਆਲਿਟੀ ਦੀ ਆ।
ਹਾਂਜੀ। ਹਾਂਜੀ।
ਦੁੱਧ ਤੁਸੀਂ ਐ ਮੰਨ ਲਓ ਵੀ ਪਾ ਦੂਗੀ ਬਾਈ ਐਤਕੀ 18 ਲੀਟਰ।
ਠੀਕ ਆ।
ਅੰਦਾਜ਼ਾ ਤਾਂ ਯਾਨੀ ਕਿ ਮੰਨ ਲਓ ਵੀ 20 ਲੀਟਰ ਦਾ ਹੈ, ਵੀ 18 ਲੀਟਰ ਖੁੱਲਾ ਪਾ ਦੂਗੀ ਵੈੜ।
ਹਾਂਜੀ। ਠੀਕ ਆ।
ਬਾਕੀ ਕੱਦ ਵਜਨ ਚੰਗਾ ਵੱਛੀ ਦਾ।
ਠੀਕ ਆ। ਤੋਰ ਦੋ ਭਰਾ, ਲਓ ਭਰਾ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ। ਪੰਜ ਕੁ ਦਿਨ ਰਹਿੰਦੇ ਜੀ?
ਹਾਂ, 5-4 ਦਿਨ ਰਹਿੰਦੇ ਆ।
ਇੱਕ ਦੋ ਦਿਨ ਵੱਧ ਵੀ ਲਾ ਗਿਆ।
ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ, ਪਹਿਲਾਂ ਵੀ ਸੂ ਸਕਦਾ, 2 ਦਿਨ ਵੱਧ ਵੀ ਲੈ ਸਕਦਾ।
ਹਾਂਜੀ। ਠੀਕ ਆ, ਤੋਰ ਦੋ। ਲਓ ਜੀ, ਚਲੋ ਜੀ, ਲਓ ਜੀ, ਚਲੋ ਚਲੋ, ਲੈ ਚਲੋ ਬਾਹਰ। ਚੈੱਕ ਕਰ ਸਕਦੇ ਕਰਮਾ ਵਾਲੀ। ਲਓ ਜੀ, ਮੋੜ ਲਓ। ਲਓ ਭਰਾ, ਚੰਗਾ ਕੱਦ ਬੈਠਾ, ਪੂਰੀ ਠੰਡੀ ਸੀਲ ਆ।
ਪੂਰੇ ਕੱਦ ਕੁੱਦ ਦੀ ਆ ਵੱਛੀ, ਠੰਡੀ ਸੀਲ ਆ, ਚੰਗੀ ਕੁਆਲਿਟੀ ਆ।
ਠੀਕ ਹੈ ਜੀ। ਲਓ ਜੀ।
ਜਿਹੜਾ ਲਿਆਊਗਾ ਮੌਜ ਕਰੂਗਾ, ਐ ਨਹੀਂ ਮੱਝਾਂ ਵਰਗਾ ਦੁੱਧ ਹੋਊ, ਨਾ ਗਰਮੀ ਨਾ ਠੰਡ, ਪਰਵਾਹ ਕੋਈ ਨਹੀਂ।
ਬਾਕੀ ਧੱਕਾ ਜਿਹਾ ਵੀ ਨਹੀਂ ਕਰਦੀ ਬਈ, ਹੈਨਾ?
ਮੈਂ ਕਿਹਾ ਸਾਊ ਸੀਲ ਆ ਜੀ।
ਹਾਂ, ਪੂਰੀ ਵਧੀਆ ਥਣ ਆ, ਪੂਰੇ ਸੋਹਣੇ ਆ।
ਉਰੇ ਨੂੰ ਹੋ ਜਾ ਪੁੱਤ, ਉਰੇ ਨੂੰ।
ਲਓ ਜੀ, ਪੂਰੀ ਠੰਡੀ ਸੀਲ ਆ। ਗਿਆਨੀ ਬਾਈ, ਰੇਟ ਯਾਰ ਇਹਦਾ ਸਹੀ ਜਿਹਾ ਦੱਸ ਦੇ ਬਸ, ਦੇਣ ਲੈਣ ਵਾਲਾ।
ਤੇ ਰੇਟ ਬਸ ਦੇਣ ਲੈਣ ਵਾਲਾ ਨਾ ਇੰਨਾ ਹੈਗਾ ਵੀ ਜੋ ਮਰਜ਼ੀ ਮੁੱਲ ਕਰਾ ਲਏ, 56,000 ਰੁਪਏ ਚ ਆਪਾਂ ਛੋਟ ਸੱਪਾ ਕਰ ਦਾਂਗੇ।
56,000।
ਹਾਂ, ਕੋਈ 65 ਨਹੀਂ, ਕੋਈ 70 ਨਹੀਂ, ਜਮਾ ਜਾਇਜ਼ ਭਾਅ, ਕੋਈ ਨਹੀਂ ਇਸ ਭਾਅ ਦਿੰਦਾ।
ਠੀਕ ਹੈ ਜੀ, ਜਮਾ ਜਾਇਜ਼, ਸਹੀ ਗੱਲ ਹੈ ਜੀ। ਹਾਂਜੀ ਬਾਈ, ਵੱਛੀ ਦੀ ਜਾਣਕਾਰੀ ਦਿਓ।
ਵੱਛੀ ਖੀਰੀ ਆ, ਮੰਨ ਲਓ ਵੀ 12 ਮਹੀਨਿਆਂ ਦੀ ਹੋ ਗਈ, ਟੀਕੇ ਦੇ ਆਈ ਤੇ ਕਾਬਲੀ ਆ, ਜੇ ਬੰਦਾ ਇੱਕ ਗੱਟਾ ਪਾ ਦੂਗਾ।
ਹਾਂਜੀ। ਹਾਂਜੀ।
ਬਾਕੀ ਰੁੱਤ ਚੰਗੀ ਆ, ਹੁਣ ਮੂਹਰੇ ਜਨਵਰੀ ਫਰਵਰੀ ਚ ਭਰਾ ਦੂਗਾ ਟੀਕਾ।
ਠੀਕ ਆ।
ਤੇ
ਠੀਕ ਆ।
ਹੋਰ ਸਾਂ ਕੋਈ ਨਹੀਂ ਭੋਰਾ ਵੀ, ਝੋਲੀ ਝਾਲੀ ਚੰਗੀ ਆ ਵੱਛੀ ਦੀ, ਸੋਹਣੀ ਕੁਆਲਿਟੀ ਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਵੱਛੀ ਦੇ ਦਾਂਗੇ ਆਪਾਂ 15,000 ਰੁਪਏ।
15,000 ਦੀ ਬਾਈ?
ਹਾਂ, ਕੋਈ 30 ਨਹੀਂ, ਕੋਈ 25 ਨਹੀਂ, ਹਰ ਪੁੱਤ ਪਿੱਛੇ
ਤੋਰ ਦੇ ਬਾਈ। ਇਹ ਕਿਹੜੇ ਕ੍ਰਾਸ ਦੀ ਆ ਗਈ ਬਾਈ ਯਾਰ?
ਹੈ ਜੀ।
ਕ੍ਰਾਸ ਆ ਗਈ ਇਹ?
ਨਹੀਂ, ਜਰਸੀ ਦੇ ਵਿੱਚ ਆ ਗਈ ਉਹ। ਹਾਂ, 19 ਵੀ ਕ੍ਰਾਸ ਹੈ।
ਹਾਂ, ਲਓ ਜੀ,
ਹਾਂ, ਉਰੇ ਆਪ ਤੋਂ ਤੇ
ਚੈੱਕ ਕਰ ਸਕਦੇ ਹੋ। ਰੇਟ ਬਾਈ ਨੇ ਬਿਲਕੁਲ ਜਾਇਜ਼ ਮੰਗਿਆ।
ਬੂਥੀ ਬਾਥੀ ਦਿਖਾ ਦੇ, ਬਹੁਤ ਚੰਗੀ ਵੈੜ ਦਿੱਤੀ ਹੈ।
ਹਾਂ ਹਾਂ, ਲੈ ਚਲੋ ਬਾਹਰ ਲੈ।
ਦੁੱਧ 25-26 ਕਿਲੋ ਸੀ ਵੱਛੀ ਥੱਲੇ, ਜਿਹੜੀ ਮਾਂ ਸੀ ਇਹਦੀ।
ਅੱਛਾ ਜੀ, ਠੀਕ ਆ।
ਹਾਂ,
ਲਓ ਜੀ, ਲਿਓ ਭਰਾ, ਮੋੜ ਦਿਓ। ਲਓ ਜੀ,
ਤੋਰੇ ਤਾਰੇ ਦੀ ਬਹੁਤ ਸਾਫ ਆ, ਥੋੜਾ ਜਿਹਾ ਜੱਕਦੀ ਆ, ਬਾਹਰ ਬੂਰ ਨਹੀਂ ਘੱਟ ਕੱਢੀ ਆ।
ਠੀਕ ਆ, ਠੀਕ ਆ।
ਹਾਂ ਨਾ ਪੁੱਤ,
ਲਓ ਜੀ, ਲਓ ਜੀ।
ਦੇ ਫੇਸ ਫੂਸ ਵਿਖਾ ਦੇ ਵੱਛੀ ਦਾ।
ਠੀਕ ਹੈ ਜੀ, ਠੀਕ ਹੈ। ਲਓ ਭਰਾ।
ਬਹੁਤ ਚੰਗੀ ਆ, ਮੂੰਹ ਮੱਥੇ ਦੀ ਅਗਲਾ ਕਹਿ ਦਿੰਦਾ। ਜੇ ਹੁਣ ਮੰਨ ਲਓ ਵੀ ਭੋਰਾ ਕੁਆਲਿਟੀ ਵੱਧ ਆ ਜਾਂਦੀ ਬਾਈ, ਇਹ 40,000 ਮੰਗਦੇ ਆਪਾਂ।
ਸਹੀ ਗੱਲ ਹੈ, ਸਹੀ ਗੱਲ
ਹੈ। ਪਰ ਭਾ ਸੰਸਾਰ ਜੀ ਨੇ ਪਾਲਣੀ ਹੈ।
ਹਾਂਜੀ।
ਬਹੁਤ ਚੰਗੀ ਤਿਆਰ ਹੋ ਜਾਣੀ ਹੈ, 20 ਕਿਲੋ ਤੋਂ ਘੱਟ ਦੁੱਧ ਨਹੀਂ ਦਿੰਦੀ। ਇਹ ਗੱਲ ਆਪਣੀ ਹੈਗੀ ਆ, ਨਾ ਗਰਮੀ ਮੰਨੀ।
ਸਹੀ ਗੱਲ ਹੈ, ਸਹੀ ਗੱਲ ਹੈ। 15,000 ਚ ਹੋਰ ਮਾੜਾ ਮੋਟਾ ਮਾਨਤਾਨ, ਬਾਈ ਕਹਿੰਦਾ ਮਾਨਤਾਨ ਹੋਰ ਹੋ ਜੂਗਾ ਜੀ। ਵੀਡੀਓ ਵਧੀਆ ਲੱਗੀ, ਸ਼ੇਅਰ, ਕਮੈਂਟ, ਲਾਈਕ ਭਰਾ ਬਣ ਕੇ ਕਰ ਦਿਆ ਕਰੋ। Okay, bye.